ਇਹ ਨਿਸ਼ਾਨ ਸਿੰਘ ਵੱਲੋਂ ਕੰਪਲੇਂਟ ਕੀਤੀ ਗਈ ਸੀ, ਉਹਦੇ ਬਿਆਨ ਤੇ ਪਰਚਾ ਦਰਜ ਹੋਇਆ ਸੀ। ਉਹਦੀ ਕੋਈ ਨਾਬਾਲਗ ਲੜਕੀ ਸੀ 17 ਸਾਲ ਦੀ,
ਜੀ।
ਉਹਨੂੰ ਕੋਈ ਇੱਥੋਂ ਲੋਕ ਲੈ ਗਏ ਸੀ ਤੇ ਪਹਿਲਾਂ ਉਹਨੂੰ ਜਿਹੜਾ ਜੰਮੂ ਵੇਚ ਦਿੱਤਾ ਸੀ। ਤਾਂ ਉਹਨੂੰ ਉੱਥੋਂ ਵਾਪਸ ਆ ਗਈ ਲੜਕੀ ਤੇ ਉਹਨੂੰ ਜਿਹੜਾ ਬੀਕਾਨੇਰ ਵੇਚ ਦਿੱਤਾ ਸੀ। ਠੀਕ ਹੈ ਜੀ, ਇਹਦੇ ਵਿੱਚ ਚਾਰ ਦੋਸ਼ੀ ਗ੍ਰਿਫਤਾਰ ਹੋ ਚੁੱਕੇ ਆ ਤੇ ਟੋਟਲ 8 ਨੇ, ਲੜਕੀ ਵੀ ਬਰਾਮਦ ਕੀਤੀ ਜਾ ਚੁੱਕੀ ਹੈ।
ਜੀ।
ਇਹ ਨਿਸ਼ਾਨ ਸਿੰਘ ਵੱਲੋਂ ਕੰਪਲੇਂਟ ਕੀਤੀ ਗਈ ਸੀ, ਉਹਦੇ ਬਿਆਨ ਤੇ ਪਰਚਾ ਦਰਜ ਹੋਇਆ ਸੀ। ਉਹਦੀ ਕੋਈ ਨਾਬਾਲਗ ਲੜਕੀ ਸੀ 17 ਸਾਲ ਦੀ,
ਜੀ।
ਉਹਨੂੰ ਕੋਈ ਇੱਥੋਂ ਲੋਕ ਲੈ ਗਏ ਸੀ ਤੇ ਪਹਿਲਾਂ ਉਹਨੂੰ ਜਿਹੜਾ ਜੰਮੂ ਵੇਚ ਦਿੱਤਾ ਸੀ। ਉਸ ਤੋਂ ਬਾਅਦ ਉਹਨੂੰ ਉੱਥੋਂ ਵਾਪਸ ਆ ਗਈ ਲੜਕੀ ਤੇ ਉਹਨੂੰ ਜਿਹੜਾ ਬੀਕਾਨੇਰ ਵੇਚ ਦਿੱਤਾ ਸੀ। ਠੀਕ ਹੈ ਜੀ, ਇਹਦੇ ਵਿੱਚ ਚਾਰ ਦੋਸ਼ੀ ਗ੍ਰਿਫਤਾਰ ਹੋ ਚੁੱਕੇ ਆ ਤੇ ਟੋਟਲ 8 ਨੇ, ਲੜਕੀ ਵੀ ਬਰਾਮਦ ਕੀਤੀ ਜਾ ਚੁੱਕੀ ਹੈ।
ਸਰ, ਕਿਹੜੀ ਕਿਹੜੀ ਧਾਰਾ ਦਾ ਪਰਚਾ ਦਰਜ ਹੋਇਆ ਜੀ?
ਇਹਨਾਂ 363, 366 ਏ, 370, 370 ਏ, 372, 120 ਬੀ।
ਜਿਹੜੇ ਕਥਿਤ ਦੋਸ਼ੀ ਆ, ਕਿੱਥੋਂ ਦੇ ਰਹਿਣ ਵਾਲੇ ਸੀ ਜੀ?
ਇਹ ਕੁਝ ਅੰਮ੍ਰਿਤਸਰ ਦੇ, ਕੋਈ ਰਾਜਸਥਾਨ ਏਰੀਏ ਦੇ ਆ।
ਤੇ ਮੁਕਤਸਰ ਨਾਲ ਇਹਨਾਂ ਦਾ ਕਿਵੇਂ ਵਾਸਤਾ ਜਿਹੜਾ ਹੋਇਆ ਜੀ?
ਇਹ ਲੜਕੀ ਨਾ, ਇਹਨੂੰ ਕੋਈ ਇੰਸਟਾਗ੍ਰਾਮ ਤੇ ਕੋਈ ਫੋਨ ਵਗੈਰਾ ਆਉਂਦਾ ਸੀ, ਇਸ ਕਰਕੇ ਉਹ ਲੜਕਾ ਇਹਨੂੰ ਲੈ ਗਿਆ ਇੱਥੋਂ ਵਰਗਲਾ ਕੇ ਅੱਗੇ ਉਹਨੂੰ ਵੇਚ ਦਿੱਤਾ।
ਸਰ, ਬੱਚੇ ਜਿਹੜੇ ਨੌਜਵਾਨ ਇੰਸਟਾਗ੍ਰਾਮ ਦੀ ਵਰਤੋਂ ਕਰਦੇ ਆ, ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਉਹ ਤਾਂ ਬੱਚਿਆਂ ਨੂੰ ਸੋਚਣਾ ਚਾਹੀਦਾ ਇਸ ਬਾਰੇ ਵੀ ਆਪਣੇ ਮਾਂ ਪਿਓ ਦੀ ਜਿਹੜੀ ਇੱਜ਼ਤ ਉਹਨੂੰ ਬਰਕਰਾਰ ਰੱਖਣ, ਇਸ ਪਾਸੇ ਨਾ ਆਉਣ।
ਕੀ ਨਾਮ ਹੈ? ਕਿਉਂ ਘਟਨਾ ਨੂੰ ਅੰਜਾਮ ਦਿੱਤਾ, ਇਸ ਤਰ੍ਹਾਂ ਦੀ ਮਾਮਲਾ ਜਿਹੜਾ ਕੀਤਾ ਗਿਆ?
ਆਪਾਂ ਕੀ ਕਹਿਣਾ ਹੁਣ, ਮੈਨੂੰ ਤਾਂ ਪਤਾ ਨਹੀਂ ਕੀ ਕਹਿਣਾ ਹੁੰਦਾ। ਇੱਧਰ ਪੁੱਛੋ ਜੀ।
ਤੁਸੀਂ ਕਿਉਂ ਨਹੀਂ ਦੱਸਦੇ?
ਇਹਨਾਂ ਨੂੰ ਪਤਾ ਜੀ ਜ਼ਿਆਦਾ।
ਕੀ ਮਾਮਲਾ ਹੋਇਆ ਜੀ?
ਮੈਨੂੰ ਨਹੀਂ ਪਤਾ ਸਰ।
ਕਿਉਂ ਕੀਤਾ ਇਸ ਤਰ੍ਹਾਂ ਦਾ ਜਿਹੜਾ?
ਸਰ, ਗਲਤੀ ਹੋ ਗਈ।
ਕੌਣ ਕੌਣ ਤੁਹਾਡੇ ਨਾਲ ਸੀ? ਕਦੋਂ ਪਲੈਨਿੰਗ ਚੱਲੀ ਹੈ ਜਿਹੜੀ ਸਾਰੀ?
ਇਹਨਾਂ ਨੂੰ ਸਰ ਪਤਾ, ਇਹਨਾਂ ਕੋਲੇ ਲੜਕੀ ਤੇ ਗਾੜੀ ਇਹਨਾਂ ਕੋਲੇ ਗਈ, ਮੈਨੂੰ ਨਹੀਂ ਪਤਾ।
ਉਹ ਕਹਿੰਦੇ ਵੀ ਇਹਨਾਂ ਨੂੰ ਪਤਾ ਤੁਹਾਡਾ।
ਸੌਰੀ ਸਰ, ਮੈਨੂੰ ਕੁਛ ਨਹੀਂ ਪਤਾ।
ਕਿਉਂ ਜਿਹੜੇ ਹੋਇਆ ਕੀਤਾ ਜਿਹੜਾ?
ਸਰ, ਕੋਈ ਮੇਰੇ ਘਰੇ ਛੱਡ ਕੇ ਗਿਆ ਸੀ, ਮੇਰੇ ਕੋਲ ਗਲਤੀ ਹੋ ਗਈ।
ਕਿੰਨੇ ਟਾਈਮ ਤੋਂ ਪਲੈਨਿੰਗ ਚੱਲ ਰਹੀ ਸੀ ਤੇ ਕਿੱਥੇ ਕਿੱਥੇ ਗਏ ਸੀ?
ਸਰ, ਇੱਕੇ ਥਾਂ ਗਏ ਸੀ, ਗਲਤੀ ਹੋ ਗਈ ਸਰ।
ਬੀਬੀ, ਕੀ ਤੁਹਾਡੇ ਕੋਲ ਆਏ ਸੀ ਪੈਸੇ ਜਿਹੜੇ ਕੁੜੀਆਂ ਵੇਚੀਆਂ?
ਨਹੀਂ ਸਰ, ਮੇਰਾ ਤਾਂ ਬਸ ਫੋਨ ਤੱਕ ਹੀ ਫੋਨ ਵੇਚਿਆ
ਕਿੰਨੇ ਪੈਸੇ ਸੀ, ਕੋਈ ਪਤਾ ਨਹੀਂ?
ਸਰ, ਨਹੀਂ ਪਤਾ।
ਕਿੰਨੇ ਜਾਣੇ ਹੋ ਤੁਸੀਂ ਸਾਰੇ?
ਮੈਨੂੰ ਨਹੀਂ ਪਤਾ ਸਰ ਇਸ ਚੀਜ਼ ਬਾਰੇ।
ਕਿੰਨੇ ਪੈਸੇ ਸੀ ਜੀ?
ਆਮ ਸੌਰੀ।
ਤੇ ਇਹ ਤੁਹਾਨੂੰ ਮਤਲਬ ਕੋਈ ਹੋਰ ਬੰਦਾ ਵੀ ਨਾਲ ਸੀ ਜਿਹੜਾ ਕੋਈ
ਆਮ
ਸਰ, ਸਾਨੂੰ
ਰਹਿ ਗਿਆ?
sorry sir, ਮੈਨੂੰ ਕੁਛ ਨਹੀਂ ਪਤਾ।
ਇਹਨੇ 20,000 ਰੁਪਈਆ ਦਿੱਤਾ ਦੀਪਕ ਨੇ।
ਕਿੰਨੇ ਦਿੱਤਾ?
ਇਹਨੇ ਦੀਪਕ ਨੇ, ਤੇ 10,000 ਇਹਨਾਂ ਨੂੰ ਦਿੱਤਾ, 10 ਮੈਨੂੰ।
ਇਹ ਤੁਸੀਂ ਸਿੱਖਿਆ ਕਿੱਥੋਂ ਸੀ ਜੀ ਕੰਮ ਵੀ ਇਹ ਗੁਨਾਹ ਹੈ ਹੋ ਸਕਦਾ?
ਸਰ, ਗੁਨਾਹ ਸਾਨੂੰ ਬਹੁਤ ਵੱਡਾ,
ਪਛਤਾਵਾ ਹੁੰਦਾ ਜੀ ਵੀ ਇੱਕ ਨਾਬਾਲਗ ਦੀ ਜ਼ਿੰਦਗੀ ਨਾਲ ਖੇਡੇ ਆ?
ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਸਰ।
ਕਿੱਥੇ ਲੈ ਕੇ ਗਏ ਸੀ ਤੁਸੀਂ?
ਮੈਂ ਨਹੀਂ ਖੜੀ ਸਰ।
ਕੌਣ ਲੈ ਕੇ ਗਿਆ?
ਇਹੋ ਗਿਆ ਦੀਪਕ ਹੀ।
ਕੀ ਕਿਹਾ ਗਿਆ ਸੀ ਇਹਦੇ ਵੱਲੋਂ ਦੀਪਕ, ਜਦੋਂ ਤੁਸੀਂ ਇਕੱਠੇ ਹੋਏ ਸੀ ਸਾਰੇ?
ਸਰ, ਉਹ ਸਰ, ਗਲਤੀ ਹੋ ਗਈ, ਮਾਫ਼ ਕਰੋ, ਗਲਤੀ ਹੋ ਗਈ ਸਰ। ਹਾਂਜੀ।
ਤੁਹਾਨੂੰ ਲੱਗਦਾ ਕਿ ਮਾਫੀ ਲਈ ਹੈਗੀ ਏ?
ਸਰ ਕੋਈ
ਕੁੜੀ ਘਰਦਿਆਂ ਤੋਂ ਕਿੰਨੇ ਦਿਨ ਪਾਸੇ ਰੱਖੀ ਤੁਸੀਂ?
ਸਰ, ਉਹ ਦੀਪਕ ਨੂੰ ਪਤਾ, ਉਹਨੇ ਖੜੀ ਸੀ।
ਕਿੰਨਾਂ ਨੇ?
ਦੀਪਕ ਨੇ ਕਰਾਇਆ ਸੀ।
ਦੀਪਕ ਜੀ, ਸਾਰੇ ਤੁਹਾਡਾ ਹੀ ਨਾਂ ਲੈ ਰਹੇ ਆ। ਕਿੰਨੇ ਦਿਨ ਬੱਚੀ ਜਿਹੜੀ ਘਰਦਿਆਂ ਤੋਂ ਪਾਸੇ ਰਹੀ?
ਨਹੀਂ ਸਰ। ਸਰ, ਮੈਨੂੰ ਕੁਛ ਨਹੀਂ ਪਤਾ, ਮੇਰਾ ਫੋਨ ਤੱਕ ਸੀ, ਕੁੜੀ ਨੇ ਫੋਨ ਵੇਚਿਆ ਸਰ ਮੈਨੂੰ।
ਤਾਂ ਤੁਹਾਡਾ ਨਾਮ?
ਤੁਹਾਡਾ ਨਾਂ ਕਿਉਂ ਲੱਗ ਰਿਹਾ ਜੀ?
ਸਰ, ਮੇਰਾ ਫੋਨ ਤੱਕ ਸੀਗਾ, ਫੋਨ ਲਿੱਤਾ ਸੀ ਕੁੜੀ ਤੋਂ ਮੈਂ ਬਸ।
ਇਹ ਸਾਰੇ ਕਿੰਨੇ ਪੈਸਿਆਂ 'ਚ ਵੇਚੀ ਸੀ ਕੁੜੀ?
ਮੈਨੂੰ ਕੁਛ ਨਹੀਂ ਪਤਾ ਸਰ ਇਸ ਚੀਜ਼ ਬਾਰੇ।
ਇਹ ਤਾਂ ਨਹੀਂ ਵੀ ਤੁਹਾਡੇ ਨਾਲ ਪੁਲਿਸ ਨੇ ਗਲਤ ਕਰ ਲਿਆ ਹੋਵੇ, ਗੁਨਾਹ ਕੀਤਾ ਹੀ ਨਹੀਂ? ਗੁਨਾਹ ਕੀਤਾ ਕਿ ਨਹੀਂ?
ਸਰ, ਫੋਨ ਤੱਕ ਪਤਾ, ਬਾਕੀ ਮੈਨੂੰ ਕੁਛ ਨਹੀਂ ਪਤਾ।
ਉਹ ਮੁਜਰਮਾਂ ਨਾਲ ਸੰਬੰਧ ਤਾਂ ਜੁੜਦੇ ਸੀ ਕਿ ਨਹੀਂ?
ਸਰ, ਮੈਂ ਫੋਨ ਲਿਆ ਵਾ ਕੁੜੀ ਫੋਨ ਦਿੱਤਾ 3000 ਦਾ ਸਰ, ਅੱਗੇ ਮੈਨੂੰ ਕੁਛ ਨਹੀਂ ਪਤਾ।
ਕੋਈ ਪਛਤਾਵਾ ਹੈ ਬੀਬੀ, ਐ ਨਾਬਾਲਗ ਬੱਚੀ ਦੀ ਜ਼ਿੰਦਗੀ ਨੂੰ ਉਜਾੜਾ ਦੇਣ ਦੀ ਕੋਸ਼ਿਸ਼ ਕਰ ਰਹੇ ਸੀ ਤੁਸੀਂ?
ਸਰ, ਬਹੁਤ ਹੈ।
ਧੰਨਵਾਦ।